ਬੇਨਤੀ ਹੈ ਕਿ ਸਾਖੀ ਨੂੰ ਅਖੀਰ ਤੱਕ ਜ਼ਰੂਰ ਸੁਣਿਓ ਤੇ ਸ਼ੇਅਰ ਕਰਨਾ ਨਾ ਭੁੱਲਣਾ। ਜੀਵਨ ਝਲਕਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀਆਂ। ਇਹ ਸਾਖੀ ਸ਼ਾਇਦ ਹੀ ਤੁਸੀਂ ਕਦੇ ਪਹਿਲਾਂ ਸੁਣੀ ਹੋਵੇ। ਗੁਰੂ ਤੇਗ ਬਹਾਦਰ ਮਹਾਰਾਜ ਜੀ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੁੱਤਰ ਸਨ। ਜਦੋਂ ਗੁਰੂ ਸਾਹਿਬ ਦੀ ਉਮਰ 4 ਸਾਲਾਂ ਦੀ ਸੀ ਤਾਂ ਉਸ ਸਮੇਂ ਛੇਵੇਂ ਪਾਤਸ਼ਾਹ ਜੀ ਦੇ ਵੱਡੇ ਪੁੱਤਰ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਵੱਡੇ ਭਾਈ ਬਾਬਾ ਗੁਰਦਿੱਤਾ ਜੀ ਦਾ ਵਿਆਹ ਸੀ।
ਸਾਰੇ।
ਸੋਹਣੇ ਬਸਤਰ ਪਾ ਕੇ ਸੱਜ ਧੱਜ ਕੇ ਗੱਡਿਆਂ ਉੱਪਰ ਸਵਾਰ ਹੋ ਕੇ ਬਰਾਤ ਜਾਣ ਲਈ ਤਿਆਰ ਸਨ। ਇਹ ਨਜ਼ਾਰਾ ਦੇਖਣ ਲਈ ਪਿੰਡ ਦੇ ਲੋਕ ਰਸਤਿਆਂ ਵਿੱਚ ਖੜ੍ਹ ਗਏ ਕਿ ਗੁਰੂ ਕੇ ਬਰਾਤ ਦੇਖੀਏ ਕਿੰਜ ਜਾਂਦੀ ਹੈ। ਗੁਰੂ ਤੇਗ ਬਹਾਦਰ ਸਾਹਿਬ ਨੂੰ ਮਾਤਾ ਨਾਨਕੀ ਜੀ ਨੇ ਬਹੁਤ ਸੋਹਣੀ ਪੁਸ਼ਾਕ ਸੁਆ ਕੇ ਦਿੱਤੀ, ਜਿਹੜੀ ਕਿ ਬੜੀ ਕੀਮਤੀ ਅਤੇ ਬਹੁਤ ਜ਼ਿਆਦਾ ਸੁੰਦਰ ਸੀ। ਗੁਰੂ ਤੇਗ ਬਹਾਦਰ ਸਾਹਿਬ ਵੀ ਬਾਲ ਉਮਰ ਵਿੱਚ ਰੱਥ ਉੱਪਰ ਸਵਾਰ ਹੋ ਕੇ ਬਰਾਤ ਨਾਲ ਜਾ ਰਹੇ ਸਨ। ਹੋਰ ਕਿਸੇ ਪਾਸੇ ਧਿਆਨ ਨਹੀਂ, ਬਸ ਰਸਤੇ ਵਿੱਚ ਖੜ੍ਹੇ ਗਰੀਬ ਬੱਚਿਆਂ ਨੂੰ ਦੇਖ ਰਹੇ ਸਨ। ਦੇਖਦਿਆਂ ਦੇਖਦਿਆਂ ਗੁਰੂ ਸਾਹਿਬ ਦੀ ਨਜ਼ਰ ਇੱਕ ਗਰੀਬ ਬੱਚੇ 'ਤੇ ਪਈ, ਜਿਸ ਦਾ ਤਨ ਨੰਗਾ ਸੀ। ਉਹ ਠੰਡ ਨਾਲ ਕੂੰਗੜ ਰਿਹਾ ਸੀ। ਗੁਰੂ ਸਾਹਿਬ ਰੱਥ ਤੋਂ ਉਤਰ ਕੇ ਉਸ ਬੱਚੇ ਕੋਲ ਗਏ ਅਤੇ ਪੁੱਛਿਆ, ਤੂੰ ਗਰਮ ਕੱਪੜੇ ਕਿਉਂ ਨਹੀਂ ਪਾਏ? ਤੇਰੀ ਮਾਂ ਨੇ ਤੈਨੂੰ ਗਰਮ ਕੱਪੜੇ ਪਹਿਨਾਏ ਨਹੀਂ? ਇਹ ਸੁਣ ਕੇ ਉਸ ਬਾਲਕ ਨੇ ਜਵਾਬ ਦਿੱਤਾ, ਦੁਨੀਆ ਦੀ ਕਿਹੜੀ ਮਾਂ ਹੈ ਜੋ ਆਪਣੇ ਬੱਚੇ ਨੂੰ ਭੁੱਖਾ ਰੱਖ ਸਕਦੀ ਹੈ ਅਤੇ ਕਿਹੜੀ ਮਾਂ ਹੈ ਜੋ ਆਪਣੇ ਬੱਚੇ ਦਾ ਤਨ ਨਾ ਢੱਕੇ? ਘਰ ਵਿੱਚ ਗਰੀਬੀ ਹੀ ਇਤਨੀ ਹੈ ਕਿ ਰੋਟੀ ਦੇ ਵੀ ਲਾਲੇ ਪਏ ਹਨ। ਗਰਮ ਕੱਪੜਾ ਦਾ ਕੀ, ਸਾਨੂੰ ਤਾਂ ਦੋ ਵਕਤ ਦੀ ਰੋਟੀ ਵੀ ਬੜੀ ਮੁਸ਼ਕਿਲ ਨਾਲ ਮਿਲਦੀ ਹੈ। ਉਸ ਬੱਚੇ ਦੀ ਇਹ ਗੱਲ ਸੁਣ ਕੇ ਬਾਲ ਗੁਰੂ ਤੇਗ ਬਹਾਦਰ ਜੀ ਦਾ ਹਿਰਦਾ ਪਿਘਲ ਗਿਆ। ਉਹਨਾਂ ਨੇ ਜਲਦੀ ਨਾਲ ਆਪਣੀ ਪੁਸ਼ਾਕ ਉਤਰ ਕੇ ਉਸ ਬੱਚੇ ਨੂੰ ਪਹਿਨਾ ਦਿੱਤੀ ਅਤੇ ਕਿਹਾ, ਮੈਨੂੰ ਤਾਂ ਮਾਤਾ ਜੀ ਹੋਰ ਬਣਵਾ ਦੇਣਗੇ, ਇਹ ਪੁਸ਼ਾਕ ਤੂੰ ਰੱਖ। ਬਰਾਤ ਅੱਗੇ ਚਲੀ ਗਈ ਅਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਵਾਪਸ ਘਰ ਆ ਗਏ। ਮਾਤਾ ਜੀ ਨੇ ਪੁੱਛਿਆ, ਲਾਲ ਜੀ ਪੁਸ਼ਾਕ ਕਿੱਥੇ ਹੈ? ਤਾਂ ਗੁਰੂ ਸਾਹਿਬ ਜੀ ਚੁੱਪ ਰਹੇ। ਜਦ ਦੂਜੀ ਵਾਰ ਪੁੱਛਿਆ, ਲਾਲ ਜੀ ਪੁਸ਼ਾਕ ਕਿੱਥੇ ਹੈ? ਤਾਂ ਗੁਰੂ ਸਾਹਿਬ ਨੇ ਸਾਰੀ ਮਿੱਥਿਆ ਸੁਣਾ ਦਿੱਤੀ ਕਿ ਮੇਰੇ ਤੋਂ ਬਾਲਕ ਨੰਗਾ ਨਹੀਂ ਦੇਖਿਆ ਗਿਆ, ਉਹ ਠੰਡ ਵਿੱਚ ਠਰ ਰਿਹਾ ਸੀ, ਇਸ ਲਈ ਮੈਂ ਆਪਣੀ ਪੁਸ਼ਾਕ ਉਸ ਨੂੰ ਦੇ ਦਿੱਤੀ। ਜਦੋਂ ਮਾਤਾ ਨਾਨਕੀ ਜੀ ਨੇ ਇਹ ਗੱਲ ਸੁਣੀ ਤਾਂ ਉਹਨਾਂ ਨੇ ਬਾਲ ਗੁਰੂ ਤੇਗ ਬਹਾਦਰ ਜੀ ਨੂੰ ਗਲ ਨਾਲ ਲਾ ਲਿਆ। ਤਿਆਗ ਤੇ ਦਇਆ ਦੀ ਮੂਰਤ ਗੁਰੂ ਤੇਗ ਬਹਾਦਰ ਸਾਹਿਬ ਨੇ ਬਚਪਨ ਵਿੱਚ ਜਿੱਥੇ ਆਪਣੀ ਪੁਸ਼ਾਕ ਨਾਲ ਉਸ ਨੰਗੇ ਦੇ ਤਨ ਨੂੰ ਢੱਕਿਆ ਸੀ, ਉੱਥੇ ਹੀ ਜਦ ਭਾਰਤ ਦੀ ਇੱਜ਼ਤ ਨੂੰ ਮੁਗਲਾਂ ਨੇ ਨੰਗਾ ਕੀਤਾ ਤਾਂ ਗੁਰੂ ਸਾਹਿਬ ਨੇ 1675 ਈਸਵੀ ਨੂੰ ਦਿੱਲੀ ਚਾਂਦਨੀ ਚੌਂਕ ਵਿੱਚ ਆਪਣੇ ਸਰੀਰ ਰੂਪੀ ਪੁਸ਼ਾਕ ਨਾਲ ਹਿੰਦੁਸਤਾਨ ਅਤੇ ਹਿੰਦੂ ਧਰਮ ਦੀ ਇੱਜ਼ਤ ਨੂੰ ਢੱਕਿਆ ਅਤੇ ਆਪਣੇ ਸਰੀਰ ਨੂੰ ਕੁਰਬਾਨ ਕਰਕੇ ਹਿੰਦੂਆਂ ਦੀ ਜੋ ਇੱਜ਼ਤ ਸੀ ਉਸ ਦੀ ਰਾਖੀ ਕੀਤੀ, ਹਿੰਦੂਆਂ ਦੇ ਧਰਮ ਦੀ ਰਾਖੀ ਕੀਤੀ ਅਤੇ ਆਪਣੇ ਸਰੀਰ ਦਾ ਬਲੀਦਾਨ ਦੇ ਦਿੱਤਾ। ਇਹ ਸਾਖੀ ਤੁਹਾਨੂੰ ਕਿਵੇਂ ਲੱਗੀ, ਵੀਡੀਓ ਨੂੰ ਸ਼ੇਅਰ ਕਰਕੇ ਜ਼ਰੂਰ ਦੱਸਿਓ।